10 11 911 ਬਾਈ ਬਣਾਤੇ ਤੇ ਇਹ 911 ਬਾਈ ਇੱਕੋ ਜਿਹੀ ਬਣਾਇਆ ਸਾਰੇ A to Z?
ਇਹ ਦਸੇ ਤੇ ਦਸੇ ਇੱਕੋ ਜਿਹੇ ਨੇ। ਇਹਨਾਂ ਦੇ ਵਿੱਚ ਜਿਹੜਾ ਫਰਕ ਹੈ ਉਹ ਇਹ ਹੈ ਜੀ, ਡਬਲ ਟਾਇਰ ਨੇ ਮੂਹਰੋਂ।
ਠੀਕ ਆ।
ਮਤਲਬ ਜਿੱਦਾਂ ਆਪਾਂ ਕਹਿ ਦਿੰਦੇ ਹਾਂ 4x4 ਦਿਖਾਓ।
ਡਬਲ ਟਾਇਰ, ਉਹਦੇ ਆ ਕੇ ਨੇੜੇ ਆਓ, ਮੈਂ ਤੁਹਾਨੂੰ ਦਿਖਾਉਣਾ। ਆ ਦੇਖੋ, ਡਬਲ ਟਾਇਰ ਆ ਬਾਈ, ਸੋਹਣੇ ਬਹੁਤ ਲੱਗਦੇ ਆ। ਰੇਡੀਅਲ ਟਾਇਰ ਜਿਹੜੇ ਕਹਿੰਦੇ ਉਹ ਚੀਜ਼ ਬਣਾਈ ਵੀ ਆ ਨਾ ਬਾਈ ਜਮਾ।
ਪਾਵਰ ਸਟੀਅਰਿੰਗ ਹੈ ਜੀ, ਸਟੀਅਰਿੰਗ ਘੁਮਾ ਕੇ ਦੇਖੋ।
ਵਾਹ, ਪਾਵਰ ਸਟੀਅਰਿੰਗ ਆ।
ਟਾਇਰ ਦਿਖਾਓ।
ਵਾਹ ਜੀ ਵਾਹ, ਲਓ ਜੀ, ਕਿਉਂ
ਇਹਦਾ ਕੱਲਾ ਕੱਲਾ ਟਾਇਰ ਮੁੜੂਗਾ ਜੀ।
ਸਭ ਤੋਂ ਸੋਹਣਾ ਮੈਨੂੰ ਟਰੈਕਟਰ ਆ ਲੱਗਿਆ, ਜਮਾ ਉਹੀ ਸ਼ੇਪ ਦਿੱਤੀ ਹੋਈ ਜਿਵੇਂ ਅਸਲੀ ਟਰੈਕਟਰ ਹੁੰਦਾ ਨਾ ਬਾਈ।
ਇਹ ਐਸਰ 365।
ਐਸ਼ਰ ਜੀ, ਜਮਾ ਬਾਈ ਕਮਾਲ ਦੀ ਸ਼ੇਪ ਦਿੱਤੀ ਹੋਈ ਹੈ ਜਮਾ ਯਾਰ।
ਹਾਂਜੀ, ਇਹ ਨਵੀਂ ਲੁੱਕ ਚ ਆਉਂਦਾ।
ਆ ਦੇਖੋ ਲਾਈਟਾਂ ਲੂਟਾਂ ਬਾਈ ਕਿਵੇਂ ਲਿਆ ਕੇ ਲਾਉਣੇ ਫਿਰ ਇੱਥੇ। ਲਓ ਜੀ, ਹੁਣ ਨਾ ਤੁਹਾਨੂੰ ਜਿਹੜਾ ਇਹਨਾਂ ਨੇ ਫੁੱਲ ਫੀਚਰਾਂ ਵਾਲਾ 911 ਟਰੈਕਟਰ ਤਿਆਰ ਕੀਤਾ, ਆਪਾਂ ਹੁਣ ਤੁਹਾਨੂੰ ਉਹ ਦਿਖਾਉਣਾ ਜਿਹੜਾ ਬਈ ਉਹ ਟਰੈਕਟਰਾਂ ਨਾਲੋਂ ਬਹੁਤ ਵੱਖਰਾ। ਆਹ ਦੇਖੋ ਜੀ, ਆਹ ਦੇਖੋ ਜੀ, ਵਾਹ, ਇਹ ਟੌਪ ਮਾਡਲ, ਇਹਦੇ ਵਿੱਚ ਕੀ ਕੀ ਫੀਚਰ ਪਾਤੇ ਫਿਰ ਜੀ?
ਲਓ ਜੀ, ਆ ਗਿਆ ਇਹ HMT 911, top ਮਾਡਲ ਆ ਬਾਈ ਜੀ ਇਹ। ਇਹਦੀ ਤੁਸੀਂ ਜਿਹੜੀ ਹੈ ਚੀਜ਼ ਕੱਲੀ ਕੱਲੀ ਧਿਆਨ ਨਾਲ ਦਿਖਾਇਓ ਤੇ ਦੇਖਣ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਕੱਲੀ ਕੱਲੀ ਚੀਜ਼ ਧਿਆਨ ਨਾਲ ਦੇਖਿਓ।
ਜੀ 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 ਜੀ,
ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਹੈ ਜੀ, ਪਹਿਲਾਂ ਆਪਾਂ ਦੱਸ ਦਈਏ ਵੀ ਜਿਹੜਾ ਸਾਊਂਡ ਲੱਗਿਆ, ਬਕਸਾ ਲੱਗਿਆ, ਇਹ ਚੱਲਦਾ ਵੀ ਆ
ਸਾਊਂਡ ਲੱਗਿਆ ਹੋਇਆ, ਇਹ ਚੱਲਦਾ। ਇਹ ਕਾਹਦੇ ਤੇ ਮੰਨ ਕੇ ਚਲੋ ਚਿੱਪ ਚੁੱਪ ਪੈਂਦੀ ਇਹ ਚ ਕੋਈ?
ਇਹਦੇ ਵਿੱਚ।
ਆਹ ਦੇਖੋ, ਇਧਰਲੇ ਪਾਸੇ ਔਨ ਆਫ ਦੀ ਸੁੱਚ ਆ, ਇੱਥੋਂ ਔਨ ਹੋ ਜਾਊਗਾ। ਆਹ ਦੇਖੋ ਬੱਤੀ ਜਗ ਪਈ ਆ। ਇਧਰਲੇ ਪਾਸੇ ਜੇ ਇਹਨੂੰ ਚਾਰਜ ਕਰਨ ਵਾਲਾ ਨਾ ਜੀ, ਇਧਰਲੇ ਪਾਸੇ ਨੂੰ ਚਾਰਜ ਕਰੋਗੇ, ਇੱਥੇ ਤੁਸੀਂ USB ਜਿਹੜੀ ਤੁਹਾਡੇ ਕੋਲ ਪੈਨ ਡਰਾਈਵ ਆ ਉਹ ਲਾ ਸਕਦੇ ਹੋ, ਜਾਂ ਤੁਸੀਂ ਇੱਥੇ ਚਿੱਪ ਪਾਉਣੀ ਹੈ ਚਿੱਪ ਵੀ ਪੈ ਜੂ ਹਨਾ ਜੀ।
ਹਾਂਜੀ
ਜਿਵੇਂ ਬਾਈ ਇਹਦੇ ਵਿੱਚ ਐਸ਼ਰ ਹੋ ਗਏ ਆ, ਸਵਰਾਜ 855 ਹੋ ਗਿਆ, 911 ਹੋ ਗਏ ਆ, ਜੌਂਡੀਅਰ ਹੋ ਗਿਆ, ਫੋਰਡ ਹੋ ਗਿਆ, ਤੇ ਇਹਦੇ ਤੋਂ ਅਲੱਗ ਵੀ ਹੋਰ ਤਰ੍ਹਾਂ ਦੇ ਟਰੈਕਟਰ ਜਿਹੜੇ ਮਰਜ਼ੀ।
ਹਾਂਜੀ ਹਾਂ, ਇਹ ਤੋਂ ਅਲੱਗ ਵੀ ਬਣਦੇ ਨੇ ਆਪਣੇ ਕੋਲੇ। ਮਹਿੰਦਰਾ 575 ਵੀ ਮਿਲੂਗਾ ਨਵੀਂ ਸ਼ੇਪ ਦਾ, ਮੈਸੀ ਫਰਗੂਸਨ ਵੀ ਮਿਲੂਗਾ ਜੀ।
ਜੀ ਜੀ ਜੀ।
ਤੇ ਹੋਰ ਵੀ ਤੁਸੀਂ ਜੇ ਤੁਹਾਨੂੰ ਇਹਨਾਂ ਤੋਂ ਹਟ ਕੇ ਵੀ ਕੋਈ ਪਸੰਦ ਆ, ਆਪਾਂ ਉਹ ਵੀ ਆਰਡਰ ਤੇ ਤਿਆਰ ਕਰਕੇ ਦੇਵਾਂਗੇ।
ਅੱਛਾ ਜੀ, ਲਓ ਵੀ ਅੱਜ ਨਾ ਤੁਹਾਨੂੰ ਆਪਾਂ ਟਰੈਕਟਰਾਂ ਦੀ ਮੰਡੀ ਦਿਖਾਉਣੀ ਆ। ਫਰਕ ਸਿਰਫ ਇੰਨਾ ਵੀ ਇਹ ਟਰੈਕਟਰ ਛੋਟੇ ਆ ਤੇ ਬਾਈ ਕੁਲਵੀਰ ਤਿਆਰ ਕਰਾਦਾ। ਸਤਿ ਸ਼੍ਰੀ ਅਕਾਲ ਬਾਈ, ਮੰਡੀ ਵੀ ਲਾਈ ਬੈਠੇ ਹੋ ਬਾਈ ਪੂਰੀ ਫਿਰ ਹੈ।
ਸਤਿ ਸ਼੍ਰੀ ਅਕਾਲ ਜੀ। ਬਸ ਕਿਰਪਾ ਜੀ, ਬਣਾਈ ਜਾਂਦੇ ਆ ਤੇ ਵਿਕੀ ਜਾਂਦੇ ਆ।
ਹੈਂ ਜੀ, ਕਿੰਨੇ ਕਿੰਨੇ ਟਰੈਕਟਰ ਕਰਤੇ ਬਾਈ ਇਹ ਤਿਆਰ ਜਿਹੜੇ ਕੀਤੇ ਆ?
ਇਹ ਆਪਣਾ ਇਹ ਟਰੈਕਟਰ ਹੁਣ 20 ਟਰੈਕਟਰ ਨੇ ਜੀ। ਇੱਕ ਟਰੈਕਟਰ ਅੰਦਰ ਆ, ਆਪਾਂ ਤੁਹਾਨੂੰ ਉਹ ਬਾਅਦ ਚ ਦਿਖਾਉਂਦੇ ਆ ਇਹਨਾਂ ਤੋਂ, ਜਿਹੜਾ ਸਪੈਸ਼ਲ ਮਾਡਲ ਆ ਅੰਦਰ ਆ।
20 ਟਰੈਕਟਰ, ਠੀਕ ਆ। ਅੱਛਾ, ਸਪੈਸ਼ਲ ਮਾਡਲ ਆ, ਉਹ ਤੋਂ ਬਣ ਕੇ ਜੋ ਟੌਪ ਮਾਡਲ ਬਣਾਤਾ ਉਹ।
ਹਾਂਜੀ ਹਾਂ, ਉਹ ਟੌਪ ਮਾਡਲ ਆ ਵੀਰੇ।
ਵਾਹ ਜੀ ਵਾਹ। ਤੇ ਆ ਬਈ ਤੁਹਾਨੂੰ ਇਧਰੋਂ ਸ਼ੁਰੂ ਕਰਦੇ ਆ, ਕਿਹੜੇ ਪਾਸੇ ਸ਼ੁਰੂ ਕਰੀਏ ਬਾਈ? ਆ 911 ਤੁਸੀਂ ਕਰ ਲਈ ਫਿਰ। ਇਹਦੇ ਜਿੰਨੇ 911 ਬਣਾਇਆ ਬਾਈ, 1 2 3 4, ਮੇਰੇ ਖਿਆਲ ਨਾਲ 7 ਹੋ ਪਏ ਜਾਣਾ, 10 911 ਬਣਾਇਆ, 10 11 911 ਬਾਈ ਬਣਾਤੇ।
911 ਤੋਂ ਕਰੋ। 10 10 911 ਨੇ।
ਤੇ ਇਹ 911 ਬਾਈ ਇੱਕੋ ਜਿਹੀ ਬਣਾਇਆ ਸਾਰੇ A to Z?
ਇਹ ਦਸੇ ਤੇ ਦਸੇ ਇੱਕੋ ਜਿਹੇ ਨੇ। ਇਹਨਾਂ ਦੇ ਵਿੱਚ ਜਿਹੜਾ ਫਰਕ ਹੈ ਉਹ ਇਹ ਹੈ ਜੀ, ਡਬਲ ਟਾਇਰ ਨੇ ਮੂਹਰੋਂ।
ਠੀਕ ਆ।
ਮਤਲਬ ਜਿੱਦਾਂ ਆਪਾਂ ਕਹਿ ਦਿੰਦੇ ਹਾਂ 4x4 ਦਿਖਾਓ।
ਡਬਲ ਟਾਇਰ, ਉਹਦੇ ਆ ਕੇ ਨੇੜੇ ਆਓ, ਮੈਂ ਤੁਹਾਨੂੰ ਦਿਖਾਉਣਾ। ਆ ਦੇਖੋ ਡਬਲ ਟਾਇਰ ਆ ਬਾਈ, ਸੋਹਣੇ ਬਹੁਤ ਲੱਗਦੇ ਆ। ਰੇਡੀਅਲ ਟਾਇਰ ਜਿਹੜੇ ਕਹਿੰਦੇ ਉਹ ਚੀਜ਼ ਬਣਾਈ ਵੀ ਆ ਨਾ ਬਾਈ ਜਮਾ।
ਪਾਵਰ ਸਟੀਅਰਿੰਗ ਹੈ ਜੀ, ਸਟੀਅਰਿੰਗ ਘੁਮਾ ਕੇ ਦੇਖੋ।
ਵਾਹ, ਪਾਵਰ ਸਟੀਅਰਿੰਗ ਆ।
ਟਾਇਰ ਦਿਖਾਓ।
ਵਾਹ ਜੀ ਵਾਹ, ਲਓ ਜੀ, ਕਿਉਂ
ਇਹਦਾ ਕੱਲਾ ਕੱਲਾ ਟਾਇਰ ਮੁੜੂਗਾ ਜੀ, ਅਸਲੀ ਟਰੈਕਟਰ ਵਾਂਗ।
ਹਾਂ ਅਸਲੀ ਟਰੈਕਟਰ ਵਾਂਗ ਬਾਈ ਜਾਨੇ ਨਾ ਵੱਡੇ ਟਰੈਕਟਰਾਂ ਕੋਲ ਜਿਵੇਂ ਪਾਵਰ ਸਟੀਅਰਿੰਗ ਕਰਦੇ ਨੇ, ਉਹ ਟਰੈਕਟਰ ਤੇ ਸਟੀਅਰਿੰਗ ਕਰਦੇ।
ਮਤਲਬ ਹਾਂਜੀ,
ਫੀਚਰ ਤਾਂ ਬਾਈ ਤਗੜੇ ਟਰੈਕਟਰਾਂ ਵਾਲੇ ਪਾਤੇ। ਤੇ ਇਹ ਬਈ ਬੱਚਿਆਂ ਵਾਸਤੇ ਬਣਾਏ, ਖਾਸ ਬੱਚਿਆਂ ਵਾਸਤੇ,
ਇਹ ਬੱਚਿਆਂ ਵਾਸਤੇ ਬਣਾਏ ਹੋਏ ਨੇ ਜੀ। ਇਹ 3 ਸਾਲ ਤੋਂ ਲੈ ਕੇ 7-8 ਸਾਲ ਤੱਕ ਦੇ ਬੱਚੇ ਇਹਨੂੰ ਚਲਾ ਸਕਦੇ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਕੋਈ ਟੁੱਟ ਭੱਜ ਦੀ?
ਲੋਹੇ ਦੀ ਬਾਡੀ ਆ, ਬਹੁਤ ਵਧੀਆ ਟਾਇਰ ਲਾਏ ਨੇ, ਫੁੱਲ ਗਾਰੰਟੀ ਹੈ ਜੀ ਇਹਦੀ।
ਵਾਹ ਜੀ ਵਾਹ। ਤੇ ਇਧਰਲੇ ਪਾਸੇ ਬਈ ਜਿਹੜਾ ਸਪੀਕਰ ਲਾਏ ਵੀ ਬਹੁਤ ਘੈਂਟ ਬਣਾ ਕੇ ਲਾਈ ਹੋਈ ਆ।
ਇਹ 100 ਪੀਸ ਹੈ, ਇਹ ਚੱਲਦਾ ਨਹੀਂ ਹੈਗਾ।
ਹਾਂ,
ਇਹਦੇ ਵਿੱਚ 100 ਪੀਸ ਲਾਇਆ, ਜਿਹੜਾ ਆਪਾਂ ਤੁਹਾਨੂੰ ਹੁਣ ਬਾਅਦ ਚੋਂ ਵੀਡੀਓ 'ਚ ਦਿਖਾਵਾਂਗੇ, ਉਹ ਟੌਪ ਮਾਡਲ ਹੈ, ਉਹਦੇ ਵਿੱਚ ਚੱਲਦਾ ਸਪੀਕਰ।
ਅੱਛਾ, ਉਹਦੇ ਵਿੱਚ ਸਪੀਕਰ ਚੱਲ ਰਿਹਾ। ਵਾਹ ਜੀ ਵਾਹ, ਕਮਾਲ ਕੀਤੀ ਪਈ ਹੈ ਜਮਾ।
ਹਾਂਜੀ,
ਇੱਥੇ ਪੈਡਲਾਂ ਨਾਲ ਚੱਲਦਾ ਵੀ ਜਿਵੇਂ ਸਾਈਕਲੀਆਂ ਹੁੰਦੀਆਂ ਚਲਾਉਣ ਵਾਲੀਆਂ, ਉਸ ਤਰ੍ਹਾਂ ਹੀ ਚੱਲੂਗਾ, ਕੋਈ ਇਹਦੇ ਵਿੱਚ ਆਏ ਨਹੀਂਗਾ ਵੀ ਆਏ ਤੁਹਾਨੂੰ ਰੋਡ ਕੇ ਲਿਆਣਾ ਪਊਗਾ, ਉੱਤੇ ਬਹਿ ਕੇ ਚਲਾਓ। ਸੀਟ ਵੀ ਬਹੁਤ ਮਜ਼ਬੂਤ ਲਾਈ ਹੈ, ਸੀਟ ਵੀ ਲੋਹੇ ਦੀ ਹੈ ਜੀ।
ਹਾਂਜੀ, ਸੀਟ ਲੋਹੇ ਦੀ ਹੈ ਜੀ, ਜਾਂ ਪਲਾਸਟਿਕ ਦੀ ਲੱਗੀ ਹੁੰਦੀ ਹੈ, ਉਹ ਟਾਈਮ ਬਾਅਦ ਟੁੱਟ ਜਾਂਦੀਆਂ ਨੇ।
ਆਮ ਆਪਾਂ ਦੇਖਦੇ ਵੀ ਲੱਕੜ ਦੀ ਲੱਗੀ ਹੁੰਦੀ ਆ। ਤੇ ਜੀ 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 ਹਾਂਜੀ,
ਇਹ ਲੋਹੇ ਦੀ ਸੀਟ ਹੈ, ਇਹਦੇ 'ਚ ਕੋਈ ਟੁੱਟਣ ਭੱਜਣ ਵਾਲੀ ਗੱਲਬਾਤ ਨਹੀਂ ਹੈ।
ਇਹਦੇ ਵਿੱਚ ਕੁਛ ਨਹੀਂ ਟੁੱਟਣ ਭੱਜਣ ਵਾਲਾ।
ਹਾਂਜੀ।
ਅੱਗੇ ਬਾਈ ਆਹ ਟਰੈਕਟਰ ਤੁਹਾਨੂੰ A to Z ਮਿਲ ਜਾਣਗੇ, ਤੇ ਆਪਾਂ ਰੇਟ ਦੱਸ ਸਕਦੇ ਵੀ ਕੀ ਮਿਲੂ ਇਹਦਾ ਆਪਾਂ ਨੂੰ?
ਨਹੀਂ, ਰੇਟ ਜਿਹਨੇ ਵੀ ਪਤਾ ਕਰਨਾ ਜੀ, ਇਹਨਾਂ ਦੇ ਅਲੱਗ-ਅਲੱਗ ਰੇਟ ਹੁੰਦੇ ਨੇ।
ਉਹ ਕਾਲ ਕਰ ਲੇ ਬਈ, ਅਲੱਗ-ਅਲੱਗ ਹੋ ਜਾਂਦੇ ਆ ਘੱਟ ਦੇ ਵੱਧ ਉਸ ਹਿਸਾਬ ਨਾਲ ਨਾ।
ਹਾਂ, ਕਾਲ ਕਰ ਲਏ ਆਪਣੇ ਨੰਬਰ 'ਤੇ। ਹਾਂਜੀ ਹਾਂ,
ਤੇ ਆਹ ਬਈ ਸਵਰਾਜ ਆ ਗਿਆ 855, ਇਹ 'ਚ ਵੀ ਤੁਹਾਨੂੰ ਆਏ ਮਾਡਲ ਮਿਲਣਗੇ ਵੀ ਜਿਵੇਂ ਤੁਹਾਡੇ ਬੱਚੇ ਨੂੰ ਕੋਈ ਕਿਹੜਾ ਪਸੰਦ ਆ, ਕਿਸੇ ਨੂੰ ਕਿਹੜਾ ਪਸੰਦ ਹੁੰਦਾ, ਉਸ ਹਿਸਾਬ ਨਾਲ ਹੀ ਮਿਲੂਗਾ ਨਾ।
ਉਸ ਹਿਸਾਬ ਨਾਲ ਸਾਰੇ ਮਾਡਲ ਆਪਣੇ ਕੋਲੇ ਬਣਦੇ ਆ।
ਉਸ ਹਿਸਾਬ ਨਾਲ ਆਹ ਬਾਡੀ ਜਿਵੇਂ ਆਹ ਸਵਰਾਜ 855 FE ਆ ਗਿਆ ਬਾਈ। ਜਮਾ ਇੱਕ ਤਾਂ ਆਪਾਂ ਕਹਿ ਦਿੰਦੇ ਯਾਰ ਇਕੱਲਾ ਨਾਂ ਲਿਖ ਦਿੰਦੇ ਆ ਬਈ ਟਰੈਕਟਰਾਂ ਦੇ, ਲਾਲ ਲਾਲ ਰੰਗ ਕਰਕੇ ਲਿਖ ਦਿੰਦੇ ਆ ਬਈ ਆਹ ਸਵਰਾਜ ਆ ਜੀ, ਆਹ ਖੱਟਾ ਰੰਗ ਕਰਕੇ ਲਿਖ ਦਿੰਦੇ ਵੀ 911 ਇਹ।
ਹਾਂਜੀ।
ਪਰ ਇਹ ਆਏ ਵੀ ਤੁਹਾਨੂੰ ਬਾਡੀ ਵੀ ਉਹਨਾਂ ਦੀ ਜਮਾ ਉਹ ਟਰੈਕਟਰਾਂ ਨਾਲ ਦੀ ਮਿਲੂਗੀ ਹਨਾ, ਆਏ ਨਹੀਂਗਾ ਸਿਸਟਮ
ਨਹੀਂ, ਬਿਲਕੁਲ ਡਿਟੋ ਓਰੀਜਨਲ ਟਰੈਕਟਰ ਦੀ ਬਾਡੀ ਮਿਲੂ ਤੁਹਾਨੂੰ, ਸ਼ੇਪ ਉਦਾਂ ਦੀ ਮਿਲੇਗੀ।
ਜੀ, ਜਮਾ ਜਮਾ ਸ਼ੇਪ ਉਦਾਂ ਦੀ ਆ। ਜਿਵੇਂ ਆ ਬਈ ਸਵਰਾਜ 855 ਆ ਗਿਆ, ਇਹਦੇ ਵਿੱਚ ਕੋਈ ਉਹ ਨਹੀਂ ਲਾਇਆ ਹਨਾ, ਜਿਵੇਂ ਇਹ ਸੈਂਪਲ ਰੱਖੇ ਹੋਏ ਆ ਸੰਗਲੀ।
ਹਾਂਜੀ ਹਾਂਜੀ। ਇਹ ਸਿੰਪਲ ਹੈ, ਸਿੰਪਲ ਆ, ਇਹਦਾ ਸਟੀਅਰਿੰਗ ਵੀ ਸਿੰਪਲ ਹੈ ਤੇ ਹਿੱਸਾ ਇਹਨੂੰ ਵੀ ਪਾਵਰ ਸਟੀਅਰਿੰਗ ਹੀ ਲੱਗਿਆ ਹੋਇਆ।
ਹਾਂ ਜੀ। ਅੱਛਾ, ਇਹਦੇ ਵਿੱਚ ਪਾਵਰ ਸਟੀਅਰਿੰਗ ਦੇ ਵਿੱਚ ਬਾਈ ਪਾਵਰ ਸਟੀਅਰਿੰਗ ਲੱਗੀ ਹੋਈ, ਉਵੇਂ ਟਾਇਰ ਜਿੱਧਰ ਨੂੰ ਘੁਮਾਉਣੇ ਉਧਰ ਨੂੰ ਘੁੰਮਦੇ ਆ।
ਹਾਂਜੀ ਹਾਂ।
ਆਹ ਬਾਈ ਸਭ ਤੋਂ ਸੋਹਣਾ ਮੈਨੂੰ ਟਰੈਕਟਰ ਆਹ ਲੱਗਿਆ, ਜਮਾ ਉਹੀ ਸ਼ੇਪ ਦਿੱਤੀ ਹੋਈ ਜਿਵੇਂ ਅਸਲੀ ਟਰੈਕਟਰ ਹੁੰਦਾ ਨਾ ਬਾਈ ਐਸ਼ਰ ਜੀ, ਜਮਾ ਬਾਈ ਕਮਾਲ ਦੀ ਸ਼ੇਪ ਦਿੱਤੀ ਹੋਈ ਹੈ ਜਮਾ ਯਾਰ।
ਹਾਂਜੀ। ਇਹ ਐਸਰ 365। ਹਾਂਜੀ, ਇਹ ਨਵੀਂ ਲੁੱਕ 'ਚ ਆਉਂਦਾ।
ਆਹ ਦੇਖੋ ਲਾਈਟਾਂ ਲੂਟਾਂ ਬਾਈ ਕਿਵੇਂ ਲਿਆ ਕੇ ਲਾਉਣੇ ਫਿਰ ਇੱਥੇ।
ਇਹ ਸਾਰਾ ਕੁਝ ਆਪਾਂ ਆਪਣੇ ਹੀ ਤਿਆਰ ਕਰਵਾਉਂਦੇ ਹਾਂ ਵੀਰ ਜੀ। ਮਤਲਬ ਇਹ ਜਿਹੜੇ ਆਮ ਤੁਸੀਂ ਟਰੈਕਟਰ ਦੇਖਿਆ ਹੋਏਗਾ, ਇਹ ਸਟਿੱਕਰ ਹੁੰਦੇ ਨੇ, ਇਹ ਨਾ ਉੱਥੋਂ ਉਤਰਨ ਲੱਗ ਜਾਂਦੇ ਨੇ।
ਅੱਛਾ ਜੀ।
ਆਪਣੇ ਸਟਿੱਕਰਾਂ ਦੀ ਫੁੱਲ ਗਾਰੰਟੀ ਹੋਊਗੀ, ਨਾ ਰੰਗ ਫਿੱਟੇ ਨਾ ਇਹ ਉਤਰਨ ਇੱਥੋਂ।
ਅੱਛਾ, ਸਟਿੱਕਰਾਂ ਦੀ ਫੁੱਲ ਗਾਰੰਟੀ ਹੋਊ, ਸਟਿੱਕਰਾਂ ਦੀ ਫੁੱਲ ਗਾਰੰਟੀ ਬਾਈ।
ਹਾਂਜੀ ਹਾਂ, ਨਾ ਰੰਗ ਫਿੱਟੇ ਨਾ ਲਹਿਣ।
ਆਹ ਜਿਹੜੀ ਆਹ ਸ਼ੇਡ ਜੀ, ਜਿਹੜੀ ਸ਼ੇਡ ਪੈਂਦੀ ਹੈ ਨਾ, ਜਿਹੜੀ ਆਹ ਚੀਜ਼ ਲਾਈ ਹੈ ਯਾਰ, ਇਹ ਕਮਾਲ ਦੀ ਆ। ਇਹ ਟਰੈਕਟਰ ਨੂੰ ਦਿਖਾਉਂਦੀ ਹੈ, ਇਹ ਰੀਅਲ ਬਾਈ, ਰੀਅਲ ਦਿਖਾਉਂਦੀ ਜਮਾ ਟਰੈਕਟਰ ਹਨਾ ਜੀ।
ਇਹ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਬਾਈ ਚੈਨ ਚੂਨ ਪਾਈ ਹੋਈ ਆ, ਚੈਨ ਦੇ ਸਹਾਰੇ ਟਰੈਕਟਰ ਚੱਲਦੇ ਆ। ਫਿਰ ਅੱਗੇ ਜੌਂਡੀਅਰ ਆ ਗਿਆ ਜੀ, ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਉਦੋਂ ਬਾਅਦ ਆ ਗਏ ਫੋਰਡ ਆ ਗਿਆ, ਫੋਰਡ ਇੱਧਰਲੇ ਪਾਸੇ ਤੇ
ਫੋਰਡ 3600 ਤਾਂ ਆਪਣੇ ਪੰਜਾਬੀਆਂ ਦੀ ਵੈਸੇ ਹੀ ਪਸੰਦ ਆ, ਪਹਿਲੀ ਪਸੰਦ ਹੈ ਜੀ।
ਜੀ। ਇਹ ਤਾਂ ਪਹਿਲੀ ਪਸੰਦ ਆ, ਸਹੀ ਗੱਲ ਆ ਜੀ।
ਹਾਂਜੀ ਹਾਂ।
ਤੇ ਜਿਵੇਂ ਇਹ ਤਾਂ ਹੁਣ ਇੰਨੇ ਹੋ ਗਏ, ਇਹ ਕਿਵੇਂ ਬਈ ਆਰਡਰ ਤੇ ਤਿਆਰ ਕਰਾਏ ਕਿਸੇ ਨੇ?
ਇਹ ਆਰਡਰ ਤੇ ਤਿਆਰ ਹੋਏ ਨੇ ਜੀ।
ਠੀਕ
ਇਹ ਟਰੈਕਟਰ ਦਾ ਆਪਾਂ ਦੱਸਣਾ ਚਾਹੁੰਦੇ ਹਾਂ, ਜਿਵੇਂ ਇਹ ਡਬਲ ਟਾਇਰ ਟਰੈਕਟਰ ਨੇ, ਇਹ ਤੁਹਾਨੂੰ ਪੂਰੇ ਪੰਜਾਬ ਦੇ ਵਿੱਚੋਂ ਇੱਕੋ ਦੁਕਾਨ ਤੋਂ ਮਿਲਣਗੇ, ਭੁੱਚੋ ਮੰਡੀ ਤੋਂ।
ਠੀਕ ਆ, ਪੁੱਛੋ ਮੰਡੀ ਤੋਂ
ਹਾਂਜੀ ਹਾਂ, ਆਪਣਾ ਨੰਬਰ ਚੱਲ ਰਿਹਾ ਥੱਲੇ ਸਕਰੀਨ ਤੇ, ਤੁਸੀਂ ਕਾਲ ਕਰੋ, ਅਸੀਂ ਤੁਹਾਨੂੰ ਦੱਸਾਂਗੇ, ਭੁੱਚੋ ਮੰਡੀ ਦਾ ਨੰਬਰ ਦੇਵਾਂਗੇ, ਉੱਥੋਂ ਮਿਲੂਗਾ, ਹੋਰ ਕਿਤੋਂ ਨਹੀਂ ਮਿਲਦਾ ਜੀ ਆਹ ਡਬਲ ਟਾਇਰ ਟਰੈਕਟਰ ਤੁਹਾਨੂੰ।
ਜੀ। ਅੱਛਾ, ਇਹ ਉੱਥੇ ਜਾਣੇ ਆ ਹੁਣ।
ਇਹ ਉੱਥੇ ਜਾਊਗਾ ਜੀ ਸਾਰਾ ਮਾਲ।
ਅੱਛਾ, ਇਹ ਤੁਹਾਡੇ ਕੋਲ ਆਰਡਰ ਤੇ ਤਿਆਰ ਹੋ ਕੇ ਉੜ ਜਾਣੇ ਆ। ਤੇ ਫਿਰ ਬਈ ਆਹ 911 ਜਿਹੜੀ ਮੈਨੂੰ ਘੈਂਟ ਚੀਜ਼ ਲੱਗੀ ਨਾ, ਸੰਗਲੀਆਂ ਜਿਹੜੀਆਂ ਇਹ ਬਾਈ, ਇਹ ਯਾਰ ਲੁੱਕ ਨੂੰ ਬਹੁਤ ਘੈਂਟ ਕਰਦੀ ਆ ਟਰੈਕਟਰ ਨੂੰ।
ਹਾਂਜੀ ਹਾਂ।
ਦੇਖੋ ਤੁਸੀਂ ਯਾਰ, ਤੁਸੀਂ ਵੀ ਇੱਕ ਵਾਰ ਟਰੈਕਟਰ ਦੇਖੋਗੇ ਇਹ ਹਨਾ, ਤੇ ਯਾਰ ਕਮਾਲ ਦੀ ਗੱਲਬਾਤ ਲੱਗਦੀ ਹੈ ਇਹ।
ਇਹ ਬਿਲਕੁਲ ਸਿੱਧੂ ਮੂਸੇਆਲੇ ਟਰੈਕਟਰ ਦੀ ਨਾਟਕਾਂ ਦੀ ਕਾਪੀ ਕੀਤੀ ਹੈ, ਉਦਾਂ ਦੀ ਬੈਂਪਰ, ਉਦਾਂ ਦੀ ਸਟਿੱਕਰ ਆਪਾਂ ਨੇ ਬਣਵਾ ਕੇ ਇਹਦੇ ਉੱਤੇ ਲਾਇਆ ਹੋਇਆ।
ਜੀ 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 ਜਮਾ ਬੰਪਰ ਬਾਈ, ਉਦੋਂ ਬਾਈ ਦੀ ਫੋਟੋ ਲਾਈ ਆ ਉੱਤੇ, ਉਵੇਂ ਹੀ ਬੰਪਰ ਬੂੰਪਰ ਲਾਏ ਹੋਇਆ, ਕਮਾਲ ਕੀਤੀ ਪਈ ਆ। ਮੈਂ ਬਾਈ ਕਿੰਨਾ ਟਾਈਮ ਇਹਨੂੰ ਇੱਕ ਇੱਕ ਟਰੈਕਟਰ ਨੂੰ ਬਣਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਇਹ ਬਾਈ ਜੇ ਆਪਾਂ ਇਕੱਲੇ ਟਰੈਕਟਰ ਨੂੰ ਦੇਖੀਏ ਤਾਂ ਇਕੱਲਾ ਟਰੈਕਟਰ ਤਾਂ ਐਂ ਲੱਗਦਾ ਵੀ 2 ਦਿਨਾਂ 'ਚ ਇੱਕ ਟਰੈਕਟਰ ਮਸਾਂ ਤਿਆਰ ਹੋਊਗਾ, ਪਰ ਆਪਣੇ ਕੋਲ ਤਾਂ ਹੁਣ ਇਕੱਠੇ ਬਣਦੇ ਨੇ ਜੀ, ਬਹੁਤ ਜਲਦੀ ਤਿਆਰ ਹੋ ਜਾਂਦੇ ਨੇ।
ਅੱਛਾ ਜੀ। ਅੱਛਾ, ਬਹੁਤ ਜਲਦੀ ਤਿਆਰ ਹੋ ਜਾਂਦੇ ਆ।
ਹਾਂਜੀ।
ਤੇ ਹੁਣ ਸਪੈਸ਼ਲ ਟਰੈਕਟਰ ਕਿੱਥੇ, ਇੱਧਰ ਹੀ ਖੜਾ?
ਸਪੈਸ਼ਲ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ।
ਲਓ ਜੀ, ਹੁਣ ਨਾ ਤੁਹਾਨੂੰ ਜਿਹੜਾ ਇਹਨਾਂ ਨੇ ਫੁੱਲ ਫੀਚਰਾਂ ਵਾਲਾ 911 ਟਰੈਕਟਰ ਤਿਆਰ ਕੀਤਾ, ਆਪਾਂ ਹੁਣ ਤੁਹਾਨੂੰ ਉਹ ਦਿਖਾਉਣਾ ਜਿਹੜਾ ਵੀ ਉਹ ਟਰੈਕਟਰਾਂ ਨਾਲੋਂ ਬਹੁਤ ਵੱਖਰਾ। ਆਹ ਦੇਖੋ ਜੀ, ਆਹ ਦੇਖੋ ਜੀ, ਵਾਹ, ਇਹ ਟੌਪ ਮਾਡਲ, ਇਹਦੇ ਵਿੱਚ ਕੀ ਕੀ ਫੀਚਰ ਪਾਤੇ ਫਿਰ ਜੀ?
ਲਓ ਜੀ, ਆ ਗਿਆ ਇਹ HMT 911 top ਮਾਡਲ ਆ ਬਾਈ ਜੀ ਇਹ। ਇਹਦੀ ਤੁਸੀਂ ਜਿਹੜੀ ਹੈ ਚੀਜ਼ ਕੱਲੀ ਕੱਲੀ ਧਿਆਨ ਨਾਲ ਦਿਖਾਇਓ ਤੇ ਦੇਖਣ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਕੱਲੀ ਕੱਲੀ ਚੀਜ਼ ਧਿਆਨ ਨਾਲ ਦੇਖਿਓ।
ਜੀ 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 ਜੀ।
ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਹੈ ਜੀ, ਪਹਿਲਾਂ ਆਪਾਂ ਦੱਸ ਦਈਏ ਵੀ ਜਿਹੜਾ ਸਾਊਂਡ ਲੱਗਿਆ, ਬਕਸਾ ਲੱਗਿਆ, ਇਹ ਚੱਲਦਾ ਵੀ ਆ।
ਸਾਊਂਡ ਲੱਗਿਆ ਹੋਇਆ, ਇਹ ਚੱਲਦਾ। ਇਹ ਕਾਹਦੇ ਤੇ ਮੰਨ ਕੇ ਚਲੋ ਚਿੱਪ ਚੁੱਪ ਪੈਂਦੀ ਇਹ ਚ?
ਇਹਦੇ ਵਿੱਚ ਚਿੱਪ ਵੀ ਪੈਂਦੀ ਹੈ ਜੀ, ਜੇ ਕਿਸੇ ਨੇ ਮੈਮਰੀ ਕਾਰਡ ਪਾਉਣਾ ਉਹ ਵੀ ਪੈ ਜਾਂਦਾ ਵਿੱਚ।
ਹਾਂ, ਵਾਹ ਜੀ ਵਾਹ।
ਤੇ ਆਹ ਇਹਦੀ ਔਨ ਆਫ ਦੀ ਸੁੱਚ ਹੈ, ਇੱਧਰ ਦੀ ਆ ਕੇ ਦਿਖਾਓ ਜੀ।
ਨੇੜੇ ਹੋ ਕੇ ਦਿਖਾ, ਇੱਧਰ ਦੀ ਆ ਕੇ, ਇੱਧਰ ਦੀ ਆ ਕੇ ਦਿਖਾਓ ਬਈ। ਆਹ ਦੇਖੋ, ਇੱਧਰਲੇ ਪਾਸੇ ਔਨ ਆਫ ਦੀ ਸੁੱਚ ਆ, ਇੱਥੋਂ ਔਨ ਹੋ ਜਾਊਗਾ। ਆਹ ਦੇਖੋ ਬੱਤੀ ਜਗ ਪਈ ਆ। ਇੱਧਰਲੇ ਪਾਸੇ ਜੇ ਇਹਨੂੰ ਚਾਰਜ ਕਰਨ ਵਾਲਾ ਨਾ ਜੀ, ਇੱਧਰਲੇ ਪਾਸੇ ਨੂੰ ਚਾਰਜ ਕਰੋਗੇ, ਇੱਥੇ ਤੁਸੀਂ USB ਜਿਹੜੀ ਤੁਹਾਡੇ ਕੋਲ ਪੈਨ ਡਰਾਈਵ ਆ ਉਹ ਲਾ ਸਕਦੇ ਹੋ, ਜਾਂ ਤੁਸੀਂ ਇੱਥੇ ਚਿੱਪ ਪਾਉਣੀ ਹੈ ਚਿੱਪ ਵੀ ਪੈ ਜੂ, ਹਨਾ ਜੀ।
ਹਾਂਜੀ ਹਾਂਜੀ, ਇਹ ਬਲੂਟੁੱਥ ਨਾਲ ਵੀ ਅਟੈਚ ਹੋ ਜੂ ਮੋਬਾਈਲ ਨਾਲ।
ਸਾਰੇ ਬਲੂਟੁੱਥ ਨਾਲ ਵੀ ਅਟੈਚ ਹੋ ਜੂ। ਲੈ ਹੁਣ ਬਲੂਟੁੱਥ ਦਾ ਜ਼ਮਾਨਾ ਤੇ ਬਲੂਟੁੱਥ ਨਾਲ ਵੀ ਅਟੈਚ ਹੋ ਜੂਗਾ ਨਾ ਜੀ।
ਹਾਂਜੀ, ਤੇ ਦੂਜੀ ਇਹਦੇ ਵਿੱਚ ਜਿਹੜੀ ਹੈਗੀ ਆ, ਸੀਟ ਦੇ ਦੋਨੇ ਸਾਈਡਾਂ ਤੇ ਆਰਮ ਰੈਸਟ ਲੱਗੇ ਆ, ਵੀ ਬੱਚਾ ਇੱਧਰ ਉੱਧਰ ਨਹੀਂ ਤਿਲਕਦਾ।
ਤੇ ਅੱਛਾ, ਵਾਹ ਜੀ
ਦੂਜੇ ਟਰੈਕਟਰ ਤੁਸੀਂ ਪਹਿਲਾਂ ਦੇਖੇ, ਉਹਨਾਂ ਦੇ ਕਿਸੇ ਦੇ ਨਹੀਂ ਲੱਗੇ ਹੋਏ, ਤੇ ਟੌਪ ਮਾਡਲ ਦੇ ਵਿੱਚ ਇਹ ਵੀ ਲੱਗੇ ਮਿਲਣਗੇ ਤੁਹਾਨੂੰ।
ਜੀ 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 ਜੀ। ਤੇ ਇਹਦਾ ਰੇਟ ਵੱਖਰਾ ਹੋਊ ਉਹਨਾਂ ਨਾਲੋਂ?
ਦੂਜੀ ਇਹਦਾ ਰੇਟ ਵੱਖਰਾ ਜੀ ਉਹਨਾਂ ਨਾਲੋਂ।
ਜੀ ਜੀ ਜੀ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਜੀ ਆਹ ਤੁਹਾਨੂੰ ਸਲੈਂਸਰ ਵੀ ਅਲੱਗ ਲੱਗਿਆ ਮਿਲੂਗਾ।
ਇਹ ਕਰੋਮੀ ਗਲਾਸ ਨਾਲ ਸਰ ਲੱਗਿਆ ਮਿਲੂਗਾ ਜੀ।
ਹਾਂਜੀ,
ਬਾਕੀ ਜਿਹੜੇ ਚੈਨ ਵਾਲਾ ਸਟੀਅਰਿੰਗ ਹੈ ਉਹਨਾਂ ਦੇ ਵੀ ਆਉਂਦਾ ਵੈਸੇ ਨਾ।
ਇਹ ਇਹਦੇ ਵੀ ਆ। ਹਾਂਜੀ, ਤੇ ਜਿਹੜਾ ਬੈਂਪਰ ਤੁਸੀਂ ਪਹਿਲਾਂ ਦੇਖ ਲਏ ਟਰੈਕਟਰ, ਉਹਨਾਂ ਦੇ ਇੱਥੋਂ ਖਾਲੀ ਸੀ ਬੈਂਪਰ, ਇਹਨੂੰ ਵੱਡੇ ਟੌਪ ਦਾ ਹੈਵੀ ਬੈਂਪਰ ਲੱਗਿਆ ਹੋਇਆ, ਉੱਤੋਂ ਬੰਦ ਹੈ ਸਾਰਾ।
ਜੀ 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 ਜੀ। ਅੱਛਾ, ਉੱਤੋਂ ਬੰਦ ਆ ਸਾਰਾ।
ਹਾਂਜੀ, ਪਲੇਟ ਨਾਲ ਬੰਦ ਕੀਤਾ ਸਾਰਾ। ਇਹ ਬਹੁਤ ਹੈਵੀ ਵੱਡਾ ਬੰਪਰ ਲੱਗਿਆ ਇਹਨੂੰ।
ਹੈਵੀ ਬਾਈ ਬੰਪਰ ਲੱਗਿਆ ਹੋਇਆ ਯਾਰ, ਕਮਾਲ ਦੀ ਗੱਲਬਾਤ ਆ। ਬਾਕੀ ਲਾਈਟਾਂ ਲੂਟਾਂ ਯਾਰ, ਇਹ ਲੁੱਕ ਬਾਈ ਪੂਰੀ ਘੈਂਟ ਲੱਗਦੀ ਆ। 911 ਜਿਹੜਾ ਕੰਪਨੀ ਚ ਅਸਲੀ 911 ਉਹਦੇ ਨਾਲੋਂ ਵੀ ਸਿਰਾ ਕੰਮ ਕੀਤਾ ਪਿਆ
ਤੇ ਹੁਣ ਹਾਂਜੀ, ਹੁਣ ਇਹ ਟਾਇਰਾਂ ਦੀ ਵਾਰੀ ਆ ਜਾਂਦੀ ਆ।
ਜੀ। ਇਧਰੋਂ ਆ ਜਾਓ
ਤੇ ਜਿਹੜੇ ਇਹਦੇ ਵਿੱਚ ਟਾਇਰ ਲਾਏ ਨੇ ਆਪਾਂ ਨੇ, ਮਤਲਬ ਦੋਨੇ ਅੱਗੇ ਵੀ ਪੀਲੇ ਰੰਗ ਦੇ ਚੱਕੇ, ਪਿੱਛੇ ਵੀ ਪੀਲੇ ਰੰਗ ਦੇ ਚੱਕੇ ਆ, ਟਾਇਰ ਬਲੈਕ ਤੁਹਾਨੂੰ ਅਲੱਗ ਹੀ ਦਿਖ ਰਹੇ ਆ।
ਜੀ। ਜੀ ਜੀ ਜੀ।
ਤੇ ਇਹ ਟਾਇਰ ਉਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਟਾਇਰ ਨੇ ਇਹ ਅਸੀਂ।
ਇਹ ਆਪਾਂ ਲਾਏ ਕਹਿ ਸਕਦੇ ਨਾ ਇੱਕ ਹਿਸਾਬ ਦੇ
ਹਾਂਜੀ ਹਾਂ, ਇਹ ਲਾਏ ਲੱਗੇ ਹੋਏ ਨੇ, ਦੋਨੋਂ ਇੱਕੋ ਹੀ ਕਲਰ ਦੇ ਲੱਗੇ ਹੋਏ ਨੇ।
ਜੀ,
ਟਾਇਰ ਨੇ ਜਿਹੜੇ ਉਹ ਟਰੈਕਟਰਾਂ ਦੇ ਟਾਇਰਾਂ ਨਾਲੋਂ ਇਹਦੇ ਟਾਇਰ ਵੀ ਚੌੜੇ ਜ਼ਿਆਦਾ ਨੇ ਜੀ, ਮੋਟੇ ਨੇ।
ਚੌੜੇ ਆ, ਠੀਕ ਆ ਜੀ ਜੀ ਜੀ।
ਹਾਂਜੀ
ਤੇ ਬਾਕੀ ਬਈ ਇਹ ਟਰੈਕਟਰ ਆ ਗਿਆ ਆਪਣਾ ਉਹ, ਤੇ ਬਾਕੀ ਉਧਰਲੇ ਪਾਸੇ ਜਿੰਨੇ ਵੀ ਟਰੈਕਟਰ ਖੜੇ, ਜਿਹੜਾ ਵੀ ਕਿਸੇ ਹਿਸਾਬ ਦਾ ਤੁਹਾਨੂੰ ਟਰੈਕਟਰ ਚਾਹੀਦਾ ਆਰਡਰ ਤੇ ਵੀ ਉਹੋ ਜਿਹਾ ਤਿਆਰ ਕਰਵਾ ਸਕਦੇ ਹੋ। ਜਿਵੇਂ ਬਈ ਇਹਦੇ ਵਿੱਚ ਐਸ਼ਰ ਹੋ ਗਏ ਆ, ਸਵਰਾਜ 855 ਹੋ ਗਿਆ, 911 ਹੋ ਗਏ ਆ, ਜੌਂਡੀਅਰ ਹੋ ਗਿਆ, ਫੋਰਡ ਹੋ ਗਿਆ, ਤੇ ਇਹਦੇ ਤੋਂ ਅਲੱਗ ਵੀ ਹੋਰ ਤਰ੍ਹਾਂ ਦੇ ਟਰੈਕਟਰ ਜਿਹੜਾ ਮਰਜ਼ੀ।
ਹਾਂਜੀ ਹਾਂ, ਇਹ ਤੋਂ ਅਲੱਗ ਵੀ ਬਣਦੇ ਨੇ ਆਪਣੇ ਕੋਲੇ। ਮਹਿੰਦਰਾ 575 ਵੀ ਮਿਲੂਗਾ ਨਵੀਂ ਸ਼ੇਪ ਦਾ, ਮੈਸੀ ਫਰਗੂਸਨ ਵੀ ਮਿਲੂਗਾ ਜੀ।
ਜੀ ਜੀ ਜੀ।
ਤੇ ਹੋਰ ਵੀ ਤੁਸੀਂ ਜੇ ਤੁਹਾਨੂੰ ਇਹਨਾਂ ਤੋਂ ਹਟ ਕੇ ਵੀ ਕੋਈ ਪਸੰਦ ਆ, ਆਪਾਂ ਉਹ ਵੀ ਆਰਡਰ ਤੇ ਤਿਆਰ ਕਰਕੇ ਦੇਵਾਂਗੇ।
ਅੱਛਾ, ਜੇ ਹਟ ਕੇ ਵੀ ਬਾਈ ਪਸੰਦ ਆ ਕੋਈ ਹੋਰ ਟਰੈਕਟਰ ਤੁਹਾਨੂੰ ਚਾਹੀਦਾ ਜਿਹੜਾ ਇਹਨਾਂ ਦੇ ਵਿੱਚੋਂ ਤੁਹਾਨੂੰ ਨਹੀਂ ਪਸੰਦ ਆ, ਹੋਰ ਕੰਪਨੀ ਦਾ ਚਾਹੀਦਾ, ਜਾਂ ਤੁਹਾਡੇ ਕੋਲ ਵੱਡਾ ਅਸਲੀ ਟਰੈਕਟਰ ਕੋਈ ਹੋਰ ਆ ਤਾਂ ਉਹੀ ਤੁਸੀਂ ਟਰੈਕਟਰ ਭਾਲਦਾ ਤਾਂ ਉਹ ਵੀ ਬਣ ਜੂਗਾ ਨਾ ਜੀ।
ਇੱਕ ਬਾਈ ਨੇ ਹੁਣ ਪਿੱਛੇ ਜੇ ਜੀ ਸਾਡੇ ਕੋਲੋਂ 5630 ਬਣਵਾਇਆ ਸੀ।
ਜੌਂਡੀਅਰ 56 ਦੇ ਨਿਊ ਹਾਲੈਂਡ 56 ਦੀ, ਸੌਰੀ ਜੀ।
ਹਾਂ ਨਾ, 5630 ਨਿਊ ਹਾਲੈਂਡ। ਹਾਂ, ਉਹ ਵੀ ਆਪਾਂ ਆਰਡਰ ਤੇ ਤਿਆਰ ਕਰਕੇ ਦਿੱਤਾ, ਬਹੁਤ ਸੋਹਣਾ। ਹਾਂਜੀ ਹਾਂ, ਪੀਸ ਬਣਿਆ ਸੀ ਉਹ।
ਅੱਛਾ, ਨਿਊ ਹਾਲੈਂਡ ਵੀ ਬਣਾਤਾ ਫਿਰ ਹੈਂ।
ਤੇ ਹਾਂਜੀ ਹਾਂ, ਨਿਊ ਹਾਲੈਂਡ ਆਪਣੇ ਕੋਲੇ ਹੁਣ ਵੀ ਬਣਨਗੇ।
ਜੀ ਜੀ ਜੀ।
New Holland, Sonalika, farm track ਉਹ ਬਣਨਗੇ, ਅਗਲੀ ਵੀਡੀਓ 'ਚ ਆਪਾਂ ਉਹ ਵੀ ਦਿਖਾਵਾਂਗੇ।
ਅੱਛਾ ਜੀ ਜੀ, ਉਹ ਵੀ ਬਣਨਗੇ।
ਹਾਂਜੀ ਹਾਂਜੀ
ਲੈ ਵੀ ਸੰਪਰਕ ਕਰ ਲਿਓ ਹੁਣ ਮਾੜਾ ਨੰਬਰ ਤੇ ਕੰਟੈਕਟ ਨੰਬਰ ਸਾਰਾ ਬੋਲ ਦਿਓ ਜੀ ਆਪਣਾ ਕੀ ਹੈ ਜੀ।
ਹਾਂਜੀ, ਆਪਣਾ ਬਲਦੇਵ ਮਕੈਨੀਕਲ ਵਰਕਸ ਬਡਰੁੱਖਾਂ ਤੋਂ, KS Bhode, 94631 27897 mobile number ਆਪਣਾ।
ਜੀ ਜੀ ਜੀ।
ਜਦੋਂ ਮਰਜ਼ੀ ਸੰਪਰਕ ਕਰੋ, ਪੂਰੇ ਪੰਜਾਬ ਦੇ ਵਿੱਚ, ਹਰਿਆਣੇ 'ਚ, ਹਿਮਾਚਲ, ਜੰਮੂ ਤੱਕ, ਜਿੱਥੇ ਕਹੋਗੇ ਉੱਥੇ ਤੱਕ ਟਰੈਕਟਰ ਪਹੁੰਚਦਾ ਕਰਾਂਗੇ।
ਉੱਥੇ ਤੱਕ ਡਿਲੀਵਰੀ ਹੈਗੀ ਆ, ਤੁਹਾਨੂੰ ਆਏ ਵੀ ਨਹੀਂ ਇੱਥੇ ਆਉਣ ਦੀ ਵੀ ਲੋੜ ਨਹੀਂ ਪੈਣੀ।
ਹਾਂਜੀ
ਜੇ ਤੁਹਾਡੇ ਬੱਚੇ ਨੂੰ ਕੋਈ ਵੀ ਟਰੈਕਟਰ ਕਿਸੇ ਵੀ ਤਰ੍ਹਾਂ ਚਾਹੀਦਾ ਤੇ ਜਿਹੜਾ ਮਰਜ਼ੀ ਤੁਸੀਂ ਬਸ ਫੋਨ ਕਰਨਾ ਇੱਕ ਤੇ ਇੱਕ ਫੋਨ ਤੇ ਤੁਹਾਡੇ ਘਰੇ ਪਹੁੰਚ ਜਾਊਗਾ।
ਹਾਂਜੀ ਹਾਂ, ਪਹੁੰਚਦਾ ਜਿਹੜਾ ਡਿਲੀਵਰੀ ਖਰਚਾ ਉਹ ਤੁਹਾਡਾ ਹੋਊਗਾ, ਗਾਹਕ ਦਾ ਹੋਊਗਾ।
ਸ਼ੇਅਰ ਕਰ ਦਿਓ, ਉਹ ਡਿਲੀਵਰੀ ਖਰਚਾ ਉਹਨਾਂ ਦਾ ਹੋਊਗਾ।
ਹਾਂਜੀ ਹਾਂ,
ਪਿੰਡ ਬੜਰੁੱਖਾਂ ਜੀ, ਜਮਾ ਸੰਗਰੂਰ ਦੇ ਨੇੜੇ ਪੈ ਜਾਂਦਾ। ਇੱਧਰਲੇ ਪਾਸੇ ਜੇ ਆਪਾਂ ਬਰਨਾਲੇ ਵਾਲੇ ਪਾਸੇ ਕਰੀਏ ਮਸਤੂਆਣਾ, ਤੇ ਇੱਧਰਲੇ ਪਾਸੇ ਸੰਗਰੂਰ ਪੈ ਜਾਂਦਾ। ਸ਼ੇਅਰ ਕਰੋ ਦੱਬ ਕੇ, ਧੰਨਵਾਦ।
ਸਤਿ ਸ਼੍ਰੀ ਅਕਾਲ।